ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਫਰੰਟ ਨੈਕ ਤੇ back neck ਦੋਵੇਂ ਬਣਾਉਣੇ ਦੱਸਾਂਗੇ ਤੇ ਕਿੱਦਾਂ ਆਪਾਂ ਤੀਰੇ ਵਾਲੀ ਸਿਲਾਈ ਲਗਾਉਣੀ ਆ ਤੇ ਕਿੱਦਾਂ ਆਪਾਂ ਜਿਹੜੀ ਮੇਰੀ ਭੈਣ ਦਾ ਮੈਸੇਜ ਆਇਆ ਸੀ ਵੀ ਦੀਦੀ ਨੈਕ ਬਣਾਉਣੇ ਦੱਸੋ ਵੀ ਉਹਦੀ ਚੌੜਾਈ ਕਿੱਦਾਂ ਰੱਖਣੀ ਆ। ਜਿਵੇਂ ਮੇਰੀਆਂ ਕਈ ਭੈਣਾਂ ਨੂੰ ਪ੍ਰੋਬਲਮ ਆ ਰਹੀ ਹੈ ਵੀ ਜਦੋਂ ਨਾ ਉਹ ਤੀਰੇ ਵਾਲੀ ਸਿਲਾਈ ਲਾਉਂਦੇ ਨੇ ਤਾਂ ਉਹਨਾਂ ਦਾ ਫਰੰਟ ਵਾਲਾ ਪੱਲਾ ਵੱਧ ਜਾਂਦਾ ਗਾ, ਵੀ ਉਹ ਆਪਣਾ ਕਿਉਂ ਵੱਧਦਾ, ਆਪਾਂ ਨੂੰ ਕਿੰਨੀ ਚੌੜਾਈ ਰੱਖਣੀ ਚਾਹੀਦੀ ਆ। ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਇਹ ਆਪਣਾ ਪਿਛਲਾ ਬੈਕ ਵਾਲਾ ਪੱਲਾ ਗਾ। ਜੇ ਨਾ ਆਪਾਂ ਮਤਲਬ ਕਿ ਜਿਹੜਾ back neck ਆਗਾ ਉਹ ਆਪਾਂ ਜ਼ਿਆਦਾ ਡੀਪ ਪਾਉਣਾ ਗਾ, ਫੇਰ ਤਾਂ ਜਿਹੜਾ ਆਪਾਂ ਨੂੰ ਗਲੇ ਦੀ ਚੌੜਾਈ ਆ ਨਾ ਉਹ ਸਿਰਫ 2 ਇੰਚ ਰੱਖਣੀ ਚਾਹੀਦੀ ਆ। ਇੱਥੋਂ 2 ਇੰਚ ਰੱਖ ਲਓ ਤੇ ਜਿੱਦਾਂ ਆਪਾਂ 8 ਇੰਚ ਨੈਕ ਪਾਉਣਾ ਗਾ, ਠੀਕ ਆ ਜੀ, ਆਪਾਂ ਨੀਚੇ ਨੂੰ ਨੈਕ 8 ਇੰਚ ਡਾਊਨ ਕਰ ਲਿਆ। ਇੱਥੋਂ ਜਿਹੜੀ ਆਪਾਂ ਚੌੜਾਈ 2 ਇੰਚ ਕੀਤੀ ਆ, ਦੇਖੋ ਇੱਥੋਂ ਕਰ ਲਓ, ਆਪਾਂ ਤੁਹਾਨੂੰ ਐਕਸਟਰਾ ਕੱਪੜੇ ਤੇ ਸਮਝਾ ਦਿੰਨੇ ਆਂਗੇ। ਦੇਖੋ ਇਹ ਤਾਂ ਆਪਣਾ ਕਮੀਜ਼ ਆਗਾ, ਜਿੱਦਾਂ ਆਹ ਸਮਝ ਲਓ ਤੁਸੀਂ ਵੀ ਆਹ ਆਪਣਾ ਕੱਪੜਾ ਗਾ, ਆਪਾਂ ਜਿੱਦਾਂ ਨਾ ਇੱਥੋਂ 2 ਇੰਚ ਰੱਖ ਲੈਣੀ ਆ ਗਲੇ ਦੀ ਚੌੜਾਈ, ਠੀਕ ਆ ਜੀ, ਜੇ ਡੀਪ ਆਗਾ ਤਾਂ। ਤੇ ਨੀਚੇ ਨੂੰ ਆਪਾਂ ਦੇਖੋ ਕਰਨਾ 8 ਇੰਚ ਗਲਾ, 8 ਲਾ ਲਓ, 9 ਲਾ ਲਓ, 10। ਇਹ ਜੇ ਆਪਾਂ ਇੱਥੋਂ ਵੀ ਇਹਨੂੰ ਚੌੜਾ ਜ਼ਿਆਦਾ ਕਰ ਲਿਆ, ਇਹਦੀ ਚੌੜਾਈ ਜ਼ਿਆਦਾ ਕਰ ਲਈ, ਤਾਂ ਇੱਕ ਤਾਂ ਗਲਾ ਲੰਬਾ ਹੋ ਜਾਊਗਾ, ਠੀਕ ਆ ਜੀ, ਡੀਪ ਹੋ ਜੂ। ਇੱਕ ਇੱਥੋਂ ਆਪਾਂ ਜ਼ਿਆਦਾ ਚੌੜਾ ਕਰ ਲਾਂਗੇ, ਫਿਰ ਉਹ ਗਲੇ ਨੇ ਫੈਲਣਾ ਹੀ ਫੈਲਣਾ ਗਾ, ਤਾਂ ਆਪਣੇ ਜਿਹੜੇ ਮੋਢੇ ਨੇ ਉਹ ਜ਼ਰੂਰ ਡਿੱਗਣਗੇ ਤੇ ਆਪਣੀ ਜਿਹੜੀ ਸੂਟ ਦੀ ਫਿਟਿੰਗ ਸਾਰੀ ਖਰਾਬ ਹੋਊ, ਮੋਢੇ ਡਿੱਗਣਗੇ, ਆਪਣੇ ਜਿਹੜੇ ਆ ਆਰਮ ਹੋਲ ਹੁੰਦਾ ਮੋਢਿਆਂ ਦੇ ਵਿੱਚ ਵਲ ਪੈਣਗੇ ਤੇ ਜਿਹੜੀ ਆਪਣੀ ਬਾਂਹ ਗੀ ਉਹ ਵੀ ਨੀਚੇ ਨੂੰ ਡਿੱਗੂਗੀ ਤੇ ਉਹਦੇ ਵਿੱਚ ਵਲ ਬਹੁਤ ਜ਼ਿਆਦਾ ਪੈਣਗੇ। ਇਹਦੀ ਆਪਾਂ ਦੇਖੋ ਇੱਥੋਂ ਚੌੜਾਈ 2 ਇੰਚ ਤੇ ਉਹ ਕੀ ਕਰਨਾ ਆਪਾਂ ਨੀਚੇ ਤੋਂ ਇਹਨੂੰ ਤੁਸੀਂ 2.5 ਇੰਚ ਕਰ ਲਓ, ਨੀਚੇ ਤੋਂ 2.5 ਕਰ ਲਓ, 2.25 ਕਰ ਲਓ, ਐਦਾਂ ਦੇਖੋ ਇਹ ਤਿਰਸਾ ਬਣ ਜਾਊਗਾ। ਨਹੀਂ ਤੁਸੀਂ ਜੇ 2 ਹੀ ਨੀਚੇ ਤੋਂ ਵੀ 2 ਰੱਖਣਾ, ਦੇਖੋ ਜੀ ਉਹ ਵੀ ਰੱਖ ਸਕਦੇ ਹੋ, ਪਰ ਜੇ ਕਿਸੇ ਭੈਣ ਨੂੰ ਐਦਾਂ ਹੁੰਦਾ ਵੀ ਮੈਂ ਨੀਚੇ ਤੋਂ ਜ਼ਿਆਦਾ ਚੌੜਾ ਪਾਉਣਾ, ਤਾਂ ਉਹ ਦੇਖੋ ਉੱਪਰੋਂ ਘੱਟ ਰੱਖ ਕੇ ਨੀਚੇ ਤੋਂ 2.5 ਤੋਂ ਜ਼ਿਆਦਾ ਨਹੀਂ ਕਰਨਾ, ਇਹ ਐਦਾਂ ਸ਼ੇਪ ਦੇਣਾ। ਦੇਖੋ ਤੁਹਾਡਾ ਡੀਪ ਪਾਉਣ ਦਾ ਵੀ ਇੱਥੋਂ ਚੌੜਾ ਹੋਵੇ ਉਹ ਵਾਲੀ ਡਿਮਾਂਡ ਵੀ ਪੂਰੀ ਹੋ ਜੂ ਤੇ ਉੱਪਰੋਂ ਜਦੋਂ ਆਪਾਂ ਸਹੀ ਕਟਿੰਗ ਕਰਾਂਗੇ ਤੇ ਆਪਣੇ ਜਿਹੜੇ ਮੋਢੇ ਨੇ ਉਹ ਵੀ ਨਹੀਂ ਡਿੱਗਣਗੇ। ਇਹ ਤਾਂ ਸੀਗਾ ਜੀ ਡੀਪ ਗਲੇ ਦੀ ਚੌੜਾਈ, ਚਾਹੇ ਤੁਸੀਂ 9 ਪਾ ਲਓ ਚਾਹੇ 10 ਪਾ ਲਓ, ਉਹਦੀ ਕਟਿੰਗ ਆਪਾਂ ਇਦਾਂ ਹੀ ਕਰਨੀ ਆ। ਜੇ ਤੁਸੀਂ ਜਿਹੜਾ ਆਪਣਾ ਨੈਕ ਆਗਾ ਇਹ ਜਿੱਦਾਂ ਤੁਸੀਂ 6 ਇੰਚ ਤੱਕ ਰੈਡੀ ਰੱਖਣਾ, 7, 6, 6.5, 7, ਫੇਰ ਤੁਸੀਂ ਜਿਹੜੀ ਗਲੇ ਦੀ ਚੌੜਾਈ ਆ, ਠੀਕ ਹੈ ਜੀ, ਇਹ 2.25 ਵੀ ਬਿਲਕੁਲ ਸੈੱਟ ਆ ਜਾਂਦੀ ਆ ਤੇ 2.5 ਵੀ, ਠੀਕ ਹੈ ਜੀ। ਆ ਦੇਖੋ ਆਪਾਂ ਚਲੋ ਚਾਹੇ 2.5 ਤੇ ਕੱਟ ਲਓ ਚਾਹੇ 2.25 ਤੇ, ਇਹ ਆਪਾਂ ਜਿੱਦਾਂ ਲਾ ਲਓ 6 ਤੇ ਕੱਟਣੇ ਆ ਨੈਕ, ਜਿੰਨਾ ਆਪਾਂ ਉੱਪਰ ਰੱਖਿਆ ਉਨਾ ਹੀ ਤੁਸੀਂ ਰੱਖ ਲਓ ਨੀਚੇ। ਆ ਲਓ, ਐਦਾਂ ਰੱਖ ਕੇ ਇਹ ਐਦਾਂ ਹੋ ਜਾਣੀ ਹੈ, ਠੀਕ ਹੈ ਜੀ। ਜੇ ਤੁਹਾਡਾ ਨੈਕ ਛੋਟਾ 4 ਇੰਚ ਤੱਕ ਆ, 3 ਆ, 2 ਆ, ਠੀਕ ਆ ਜੀ, ਇੰਨਾ ਗਾ ਜ਼ਿਆਦਾ ਛੋਟਾ, ਫਿਰ ਤੁਸੀਂ ਜਿਹੜੀ ਗਲੇ ਦੀ ਚੌੜਾਈ ਆ ਤੁਸੀਂ 3 ਇੰਚ ਰੱਖਣੀ ਆ, ਕਿਉਂਕਿ ਛੋਟੇ ਗਲੇ 'ਚ ਜੇ ਆਪਾਂ ਚੌੜਾਈ ਗਲੇ ਦੀ ਘੱਟ ਰੱਖਾਂਗੇ ਤਾਂ ਆਪਾਂ ਨੂੰ ਜਿਹੜੀ ਆਪਣੀ ਤੀਰੇ ਵਾਲਾ ਹਿੱਸਾ ਹੁੰਦਾ ਨਾ, ਆਹ ਵਾਲਾ, ਉਹਦੇ ਵਿੱਚ ਖਿੱਚ ਪੈਂਦੀ ਹੈ ਜੀ। ਫੇਰ ਆਪਾਂ ਗਲਾ ਦੇਖੋ ਜੀ 3 ਇੰਚ ਰੱਖਣਾ, ਮੰਨ ਕੇ ਚੱਲੋ ਆਪਣਾ ਗਲਾ ਨੀਚੇ ਨੂੰ ਵੀ 3 ਆ। ਫੇਰ ਆਪਾਂ ਸਾਰਾ ਕੁਝ ਬਰਾਬਰ ਰੱਖ ਕੇ ਇਸ ਤਰ੍ਹਾਂ, ਫੇਰ ਆਪਾਂ ਦੇਖੋ ਜੀ ਇਸ ਤਰ੍ਹਾਂ ਦੇਣੀ ਹੈ, ਠੀਕ ਹੈ ਜੀ। ਲਓ ਜੀ, ਇਸ ਤਰ੍ਹਾਂ, ਠੀਕ ਹੈ ਜੀ। ਤੁਸੀਂ 1 ਇੰਚ ਗਲੇ ਤੇ, ਜਿਵੇਂ ਆਪਾਂ ਕੁੜਤਾ ਸਟਾਈਲ ਤਿਆਰ ਕਰਨਾ ਹੁੰਦਾ, 2 ਇੰਚ ਗਲੇ ਤੇ ਤੁਸੀਂ 3.5 ਇੰਚ ਤੇ ਵੀ ਕਟਿੰਗ ਕਰ ਸਕਦੇ ਹੋ। ਉਹਦੇ ਨਾਲ ਤੁਹਾਨੂੰ ਤੀਰੇ 'ਚ ਕੋਈ ਪ੍ਰੋਬਲਮ ਨਹੀਂ ਆਊਗੀ। ਤੁਹਾਡਾ ਸੂਟ ਬਣਨ ਤੋਂ ਬਾਅਦ ਤੁਹਾਨੂੰ ਬਿਲਕੁਲ ਕੰਫਰਟੇਬਲ ਰਹੂਗਾ। ਇਹ ਤਾਂ ਸੀਗੀ ਜੀ ਆਪਣੀ ਗਲੇ ਦੀ ਵੀ ਆਪਾਂ ਕਟਿੰਗ ਕਿੱਦਾਂ ਕਰਨੀ ਆ, ਡੀਪ ਗਲੇ 'ਚ ਕਿੰਨਾ ਚੌੜਾ ਰੱਖਣਾ, ਨਾਰਮਲ 'ਚ ਕਿੰਨਾ ਚੌੜਾ ਰੱਖਣਾ, ਛੋਟੇ ਨੈਕ 'ਚ ਕਿੰਨਾ ਚੌੜਾ ਰੱਖਣਾ। ਹੁਣ ਦੇਖੋ ਜੀ, ਜਿਹੜੀਆਂ ਮੇਰੀਆਂ ਭੈਣਾਂ ਨੂੰ ਪ੍ਰੋਬਲਮ ਆ ਰਹੀ ਹੈਗੀ ਵੀ ਉਹਨਾਂ ਦੀ ਗਲੇ ਦੀ ਨਾ ਜਦੋਂ ਉਹ ਤੀਰੇ ਵਾਲੀ ਸਿਲਾਈ ਲਾਉਂਦੀਆਂ ਨੇ ਤਾਂ ਉਹਨਾਂ ਦਾ ਕੱਪੜਾ ਵੱਧ ਘੱਟ ਜਾਂਦਾ। ਉਹ ਕਿਉਂ ਵੱਧਦਾ ਘਟਦਾ? ਦੇਖੋ ਜੀ, ਜਿਹੜਾ ਆਪਣਾ ਆਪਾਂ ਗਲਾ ਅਟੈਚ ਕੀਤਾ ਹੋਇਆ, ਇਹ ਗਲੇ ਰੈਡੀਮੇਡ ਵੀ ਆਉਂਦੇ ਨੇ, ਨਹੀਂ ਰੈਡੀਮੇਡ ਆਪਾਂ ਪਾਉਣੇ, ਆਪਾਂ ਘਰੇ ਵੀ ਰੈਡੀ ਕਰ ਸਕਦੇ ਹਾਂ ਜਿੰਨੇ ਤੁਸੀਂ ਚੌੜੇ ਜਾਂ ਲੰਬੇ ਪਾਉਣੇ ਨੇ। ਦੇਖੋ, ਇਹ 5 ਇੰਚ ਚੌੜਾਈ ਆ ਗਲੇ ਦੀ। ਜੇ ਆਪਾਂ ਇਹਨੂੰ ਐਦਾਂ ਚੌੜਾ ਕਰਕੇ ਰੱਖਾਂਗੇ, ਚਾਹੇ 6 ਕਰ ਲਓ ਚਾਹੇ 6.5, ਉਹ ਪਤਾ ਕੀ ਹੁੰਦਾ, ਉਹ ਸਾਰੀ ਜਿਹੜਾ ਆਹ ਰਾਊਂਡ ਸ਼ੇਪ ਆ, ਦੇਖੋ ਐਦਾਂ, ਇਹ ਸਾਰੀ ਜਿਹੜੀ ਆਪਣੀ ਸ਼ੇਪ ਆ ਇਹ ਵਿਗੜ ਜਾਂਦੀ ਆ, ਆਪਣਾ ਗਲਾ ਬਣਿਆ ਹੋਇਆ ਸੋਹਣਾ ਨਹੀਂ ਲੱਗਦਾ। ਦੇਖੋ, ਜਿੱਦਾਂ ਨੈਕ ਦੀ ਕਟਿੰਗ ਹੋਈ ਹੋਈ ਆ ਉਦਾਂ ਹੀ ਆਪਾਂ ਇਹਦੇ ਉੱਪਰ ਪੇਸਟ ਕਰ ਲਿਆ ਕੱਪੜੇ ਤੇ। ਇਹਦੀ ਜਿਹੜੀ ਚੌੜਾਈ ਆ ਦੇਖੋ, ਇਹ ਹੈਗੀ ਆ 5 ਇੰਚ, ਠੀਕ ਆ ਜੀ। 5 ਦਾ ਹਾਫ ਹੋ ਗਿਆ, ਦੇਖੋ ਜੀ 2.5 ਇੰਚ। ਇਹ ਫਰੰਟ ਵਾਲੇ ਨੈਕ ਦੀ ਆ, ਦੇਖੋ, ਆਹ ਦੇਖੋ ਇਸ ਤਰ੍ਹਾਂ। ਆ ਲਓ ਦੇਖੋ ਜੀ, ਇਹ 2.5 ਇੰਚ ਹੈਗੀ, ਠੀਕ ਹੈ ਜੀ। ਆ ਲਓ, 2.5 ਇੰਚ ਇਹ ਆਪਣੇ ਗਲੇ ਦੀ ਚੌੜਾਈ ਹੈਗੀ। ਜਿਹੜਾ ਆਪਣਾ ਨਾ ਫਰੰਟ ਵਾਲਾ ਨੈਕ ਹੁੰਦਾ, ਇਹ ਜਿੰਨਾ ਵੀ ਆਪਣਾ ਬਣਿਆ ਹੁੰਦਾ, ਇਹ ਉਨਾ ਹੀ ਤਿਆਰ ਹੁੰਦਾ। ਉਹ ਕਿਵੇਂ? ਦੇਖੋ, ਜਦੋਂ ਆਪਾਂ ਸਿਲਾਈ ਲਾਉਣੇ ਆ, 5 ਇੰਚ ਆ, ਡਬਲ ਕਰਕੇ 2.5 ਆ, ਆਪਾਂ ਇਹਦੀ ਸਿਲਾਈ ਨਾ ਇੱਥੇ ਲਾਵਾਂਗੇ। ਦੇਖੋ ਜੀ, ਇੱਥੇ ਬਿਲਕੁਲ ਨਾਲ ਨਾਲ ਇਹ ਇਸ ਤਰ੍ਹਾਂ ਸਿਲਾਈ ਲੱਗਦੀ ਹੁੰਦੀ ਆ, ਨਾ ਬੁਕਰਮ ਦੇ ਉੱਪਰ ਨਾ ਬੁਕਰਮ ਤੋਂ ਦੂਰ। ਜਿੰਨੀ ਆਪਾਂ ਇਹਦੀ ਚੌੜਾਈ ਲੈ ਲਈ ਵੀ 5 ਇੰਚ ਗਲਾ ਤਿਆਰ ਆ, ਤਾਂ ਇਹ 5 ਇੰਚ ਹੀ ਬਣ ਕੇ ਤਿਆਰ ਹੋਊਗਾ, ਠੀਕ ਹੈ ਜੀ। ਦੇਖੋ, ਆਪਾਂ ਇਹ ਜਦੋਂ ਡਬਲ ਕਰ ਲਿਆ ਤਾਂ 2.5 ਹੋ ਗਿਆ, ਇਹਦੇ ਵਿੱਚ ਆਪਾਂ ਐਕਸਟਰਾ ਮਾਰਜਨ ਨਹੀਂ ਲਿਆ।
ਜੇ ਆਪਾਂ 5 ਇੰਚ ਗਲਾ ਰੈਡੀ ਰੱਖਣਾ ਚੌੜਾ, ਆਪਾਂ ਇੱਥੇ ਵੀ 2.5 ਲੈ ਲਿਆ। ਆ ਲਓ ਜੀ, 2.5 ਲੈ ਲਿਆ। 2.5 ਤੇ ਆਪਾਂ ਜਿਹੜੀ ਕਟਿੰਗ ਆ ਉਹ ਇੱਥੋਂ ਕਰਨੀ ਆ। 2.5 ਤੇ ਕਟਿੰਗ ਹੋ ਗਈ, ਦੋਵੇਂ ਬਰਾਬਰ ਹੋ ਗਏ। ਪਰ ਜਦੋਂ ਆਪਾਂ ਰੇਵ ਲੀਰ ਲਾਉਣੇ ਆ, ਆਪਾਂ ਇੱਥੇ ਨਹੀਂ ਸਿਲਾਈ ਲਾਉਂਦੇ, ਆਪਾਂ ਸਿਲਾਈ ਇੱਥੇ ਲਾਉਣੇ ਆ। ਅੱਧਾ ਅੱਧਾ ਇੰਚ ਲਾ ਲਓ ਜਾਂ ਅੱਧਾ ਅੱਧੇ ਇੰਚ ਨਾਲੋਂ ਘੱਟ ਲਾ ਲਓ, ਆਪਣਾ ਗਲਾ ਆਪਣੇ ਆਪ ਚੌੜਾ ਹੋ ਜਾਂਦਾ, ਕਿਉਂਕਿ ਆਪਾਂ ਕਟਿੰਗ ਤਾਂ ਇਹਨੂੰ ਦੇਖ ਕੇ ਵੀ ਐਡਾ ਗਲਾ ਗਾ ਆਪਾਂ ਉਹ ਕਰ ਲਈ। ਆਪਣਾ ਜਿੰਨਾ ਫਰੰਟ ਨੈਕ ਆਪਾਂ ਪਾਉਣਾ ਗਾ, ਠੀਕ ਆ ਜੀ, ਆਹ ਗਲਾ ਜਿਹੜਾ ਆਪਾਂ ਰੈਡੀਮੇਡ ਲਿਆ ਜਾਂ ਤੁਸੀਂ ਬਣੇ ਹੋਏ ਸੂਟ ਤੋਂ ਨਾਪ ਲਿਆ ਜੀ, ਆਪਣਾ ਗਲਾ ਇੰਨਾ ਰੈਡੀ ਹੈਗਾ, ਜਿੰਨਾ ਉਹ ਸੂਟ ਰੈਡੀ ਹੈਗਾ, ਠੀਕ ਆ ਜੀ, ਉਹਦੇ ਨਾਲੋਂ ਆਪਾਂ ਅੱਧਾ ਇੰਚ ਘਟਾ ਕੇ ਗਲਾ ਕੱਟਣਾ, ਠੀਕ ਹੈ ਜੀ। ਜਿਵੇਂ ਹੁਣ ਇਹ 2.5 ਇੰਚ ਆਪਣਾ ਇਹਦਾ ਹਾਫ ਆ, ਦੇਖੋ 2.5 ਇੰਚ ਆ ਨਾ ਇਹਦਾ ਹਾਫ, ਮੈਂ 2.25 ਇੰਚ ਤੇ ਗਲੇ ਦੀ ਕਟਿੰਗ ਕਰੂੰਗੀ। ਜਦੋਂ ਮੈਂ 2.25 ਇੰਚ ਤੇ ਕਟਿੰਗ ਕਰੂੰ ਨਾ, ਆਹ ਦੇਖੋ 2.25 ਇੰਚ ਤੇ, ਤੇ ਜਿਹੜੀ ਸਿਲਾਈ ਆ ਇੱਥੋਂ ਤਾਂ ਆਪਣੀ ਕਟਿੰਗ ਹੋ ਜਾਣੀ ਆ, ਮੈਂ ਸਿਲਾਈ ਆਹ ਵਾਲੇ ਨਿਸ਼ਾਨ ਤੇ ਲਾਉਂਗੀ, ਇੱਧਰ ਵੀ ਉੱਧਰ ਵੀ, ਫਿਰ ਪ੍ਰੋਪਰ ਇਹਦੇ ਬਰਾਬਰ ਗਲਾ ਪਿਛਲਾ ਆਪਣਾ ਰੈਡੀ ਹੋ ਜਾਊਗਾ। ਜਦੋਂ ਇਹਦੇ ਬਰਾਬਰ ਰੈਡੀ ਹੋਊਗਾ, ਜਦੋਂ ਆਪਾਂ ਤੀਰੇ ਵਾਲੀ ਸਿਲਾਈ ਲਾਵਾਂਗੇ ਨਾ, ਆਪਣਾ ਜਿਹੜਾ ਕੱਪੜਾ ਉਹ ਵਧੂ ਘਟੂਗਾ ਨਹੀਂ। ਆ ਲਓ ਜੀ, 2.25 ਇੰਚ ਤੇ ਨੀਚੇ ਨੂੰ ਜਿਹੜਾ ਗਲਾ ਗਾ ਇਹ ਲੈਣਾ ਆਪਾਂ 7 ਇੰਚ। ਦੇਖੋ ਇਹ ਗਲਾ ਇੰਨਾ ਕੁ ਚੌੜਾ ਪਾਉਂਦੇ ਨੇ, 2.25 ਇੰਚ। 7 ਇੰਚ 'ਚ ਆਪਾਂ 2.5 ਇੰਚ ਵੀ ਚੌੜਾਈ ਕਰ ਸਕਦੇ ਹਾਂ। ਜੇ ਆਪਾਂ ਗਲੇ ਦੀ ਇੱਥੋਂ 2.5 ਇੰਚ ਚੌੜਾਈ ਕਰਨੀ ਆ ਤਾਂ ਆਪਾਂ ਨੂੰ ਜਿਹੜਾ ਆਹ ਵਾਲਾ ਗਲਾ ਗਾ ਰੈਡੀਮੇਡ ਪਾਉਣੇ ਆ। ਇਹ ਦੇਖੋ, ਜੇ ਆਪਾਂ 2.5 ਇੰਚ ਕਟਿੰਗ ਕਰਾਂਗੇ ਤਾਂ ਆਪਾਂ ਨੂੰ ਇਹ 6 ਇੰਚ ਬਣਿਆ ਹੋਇਆ, ਜਿਹੜਾ ਇਹ 5 ਇੰਚ ਹੈਗਾ, ਇਹ ਆਪਾਂ ਨੂੰ 6 ਇੰਚ ਬਣਿਆ ਹੋਇਆ ਰੈਡੀਮੇਡ ਪਾਉਣਾ ਪਊਗਾ। ਆਪਣੇ ਕੋਲੇ ਨਹੀਂ ਘਰੇ ਹੈਗਾ ਤਾਂ ਤੁਸੀਂ ਬੁਕਰਮ ਦਾ ਪੀਸ ਕੱਟ ਵੀ ਸਕਦੇ ਹੋਗੇ। ਆਹ ਲਓ ਜੀ, ਆਹ ਹੋ ਗਈ ਆਪਣੀ ਗਲੇ ਦੀ ਕਟਿੰਗ ਤੇ ਆਹ ਹੋ ਗਿਆ ਦੇਖੋ ਆਪਣਾ ਜਿਹੜਾ ਗਲਾ ਗਾ ਉਹ ਪੇਸਟ ਕੀਤਾ ਹੋਇਆ। ਆਹ ਲਓ ਜੀ, ਤੇ ਹੁਣ ਆਪਾਂ ਰੇਵ ਲੀਰ ਦੀ ਕਟਿੰਗ ਕਰਾਂਗੇ, ਉਹ ਕਿੱਦਾਂ ਕਰਨੀ ਹੈ। ਆਹ ਦੇਖੋ, ਆਹ ਆਪਣਾ ਕੱਪੜਾ ਇਹ ਜ਼ਿਆਦਾ ਚੌੜਾ ਨਹੀਂ, ਲੰਬਾ ਹੀ ਆ। ਇਹਨੂੰ ਆਪਾਂ ਨਾ ਇਹ ਐਦਾਂ ਕਰ ਲੈਣਾ, ਐਦਾਂ ਕਰਕੇ, ਠੀਕ ਆ ਜੀ। ਆਪਾਂ ਸਿਰਫ 1 ਇੰਚ ਚੌੜੀ ਪੱਟੀ ਕੱਟਣੀ ਹੈ। ਜੇ ਆਪਾਂ ਜ਼ਿਆਦਾ ਚੌੜੀ ਕੱਟ ਲੈਂਦੇ ਆ ਨਾ ਰੇਵ ਲੀਰ, ਤਾਂ ਆਪਾਂ ਨੂੰ ਸਿਲਾਈ ਲਾਉਣ ਤੋਂ ਬਾਅਦ ਤਰਪਾਈ ਕਰਨ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ। ਆਹ ਲਓ ਜੀ, ਜੇ ਤੁਹਾਡੀ ਰੇਵ ਲੀਰ ਤੁਹਾਨੂੰ ਲੱਗਦਾ ਵੀ ਛੋਟੀ ਆ ਤਾਂ ਦੇਖੋ ਆਹ ਵਾਲਾ ਕੱਪੜਾ ਰੇਵ ਹੋ ਗਿਆ ਨਾ, ਇਹਦੇ ਉੱਪਰ ਐਦਾਂ ਧਰ ਕੇ ਇੱਕ ਪੱਟੀ ਦੀ ਕਟਿੰਗ ਤੁਸੀਂ ਇਸ ਤਰ੍ਹਾਂ ਹੋਰ ਕਰ ਸਕਦੇ ਹੋ।
ਦੇਖੋ ਜੀ, ਰੇਵਲੀਰ ਲਾਉਣ 'ਚ ਜ਼ਿਆਦਾ ਸਫਾਈ ਆ ਜਾਂਦੀ ਹੈਗੀ। ਗਲਾ ਜਿਹੜੀਆਂ ਮੇਰੀਆਂ ਭੈਣਾਂ ਨਵੀਆਂ ਨੇ, ਉਹ ਨਾ ਗਲੇ ਦੇ ਨੀਚੇ ਕੱਪੜਾ ਧਰ ਕੇ ਵੀ ਹੋ ਜਾਂਦਾ, ਉਹ ਵੀ ਕਦੇ ਆਪਾਂ ਤੁਹਾਨੂੰ ਸ਼ਾਰਟ ਵੀਡੀਓ 'ਚ ਦੱਸਾਂਗੇ ਵੀ ਉਹ ਗਲਾ ਕਿੱਦਾਂ ਰੈਡੀ ਹੁੰਦਾ। ਜੇ ਤੁਹਾਡਾ ਗਲਾ 7 ਇੰਚ ਤੱਕ ਆਗਾ ਤਾਂ ਤੁਸੀਂ ਰੇਵਲੀਰ ਲਾਵੋ, 3 ਇੰਚ ਤੱਕ ਰੇਵਲੀਰ ਲਾਵੋ। 8, 9, 10 ਇੰਚ ਜ਼ਿਆਦਾ ਡੀਪ ਗਲਾ ਤਾਂ ਤੁਸੀਂ ਜੀ ਬੁਕਰਮ ਵਾਲਾ ਗਲਾ ਪਾਓ, ਕਿਉਂਕਿ ਬੁਕਰਮ ਵਾਲੇ ਗਲਾ ਜ਼ਿਆਦਾ ਫੈਲਦਾ ਨਹੀਂ ਹੈਗਾ। ਹਾਂਜੀ, ਆਹ ਦੇਖੋ, ਆਪਾਂ ਤੁਹਾਨੂੰ ਗਲਾ ਪੇਸਟ ਕੀਤਾ ਹੋਇਆ ਦਿਖਾਇਆ ਸੀ। ਇਹਨੂੰ ਨਾ ਆਪਾਂ ਕੱਪੜਾ ਦੀ ਕਟਿੰਗ ਕਰਨ ਤੋਂ ਬਾਅਦ ਐਦਾਂ ਰੈਡੀ ਕਰ ਲਿਆ। ਦੇਖੋ ਗਲੇ ਨੂੰ ਇਸ ਤਰ੍ਹਾਂ, ਇਸ ਤਰ੍ਹਾਂ ਰੈਡੀ ਕਰਨ ਤੋਂ ਬਾਅਦ ਦੇਖੋ ਆਪਣਾ ਕਮੀਜ਼ ਐਦਾਂ ਇਹਦਾ ਆਪਾਂ ਸੈਂਟਰ ਕੱਢ ਕੇ ਇੱਥੇ ਲਗਾ ਲੈਣਾ ਇੱਕ ਕੱਟ। ਕੱਟ ਲਗਾਉਣ ਤੋਂ ਬਾਅਦ ਇੱਥੇ ਆਪਾਂ ਸਿਰੇ ਤੱਕ ਕਰੀਜ਼ ਬਣਾ ਲੈਣੀ ਹੈ, ਇਹ ਇਸ ਤਰ੍ਹਾਂ। ਕਰੀਜ਼ ਬਣਾਉਣ ਤੋਂ ਬਾਅਦ ਦੇਖੋ ਆਪਣੀ ਕਰੀਜ਼ ਕਾਟਨ ਕਰਕੇ ਪੂਰੀ ਉਹ ਹੋ ਗਈ, ਟਿਕ ਗਈ। ਆ ਹੁਣ ਆਪਣਾ ਨੈਕ ਆਗਾ, ਨੈਕ ਦਾ ਵੀ ਇਦਾਂ ਆਪਾਂ ਸੈਂਟਰ ਕੱਢ ਕੇ ਇਹ ਇੱਥੇ ਕੱਟ ਲਗਾ ਲੈਣਾ ਤੇ ਆ ਨੀਚੇ ਆ ਦੇਖੋ ਇੱਥੇ ਵੀ ਆਪਾਂ ਦੇਖੋ ਚਾਕ ਦੇ ਨਾਲ ਇਦਾਂ ਨਿਸ਼ਾਨ ਲਾ ਲੈਣਾ। ਇਹ ਆ ਲਓ ਜੀ, ਇਸ ਤਰ੍ਹਾਂ। ਇਹ ਨਿਸ਼ਾਨ ਲਾਉਣ ਤੋਂ ਬਾਅਦ ਜਿਹੜਾ ਗਲਾ ਨਾ ਇਹ ਆਪਾਂ ਦੇਖੋ ਇਸ ਤਰ੍ਹਾਂ ਰੱਖ ਲੈਣਾ। ਆਹ ਵਾਲੇ ਕੱਟ ਦੇ ਨਾਲ ਆਹ ਵਾਲੇ ਕੱਟ ਨੂੰ ਪ੍ਰੋਪਰ ਮਿਲਾਉਣਾ ਗਾ ਇਸ ਤਰ੍ਹਾਂ। ਮਿਲਾਉਣ ਤੋਂ ਬਾਅਦ ਇਸ ਤਰ੍ਹਾਂ ਦੇਖੋ ਆਹ ਸੀ ਆਪਣਾ ਆਹ ਵਾਲਾ ਨਿਸ਼ਾਨ, ਆ ਲਓ ਇਹ ਵਾਲਾ, ਮਤਲਬ ਕਿ ਜਿਹੜਾ ਆਪਣਾ ਗਲੇ ਦਾ ਸੈਂਟਰ ਆ ਤੇ ਕਮੀਜ਼ ਦਾ ਸੈਂਟਰ ਆ, ਇਹ ਆਪਸ 'ਚ ਮਿਲਣੇ ਚਾਹੀਦੇ ਨੇ। ਫੇਰ ਕੀ ਹੁੰਦਾ ਦੇਖੋ, ਨਾ ਤਾਂ ਇੱਧਰ ਕੱਪੜਾ ਘਟਦਾ ਗਾ, ਨਾ ਇੱਧਰ ਵੱਧਦਾ, ਗਲਾ ਪ੍ਰੋਪਰ ਆਪਣਾ ਸੈਂਟਰ ਦੇ ਵਿੱਚ ਅਟੈਚ ਹੁੰਦਾ ਗਾ, ਜਿਹਦੇ ਨਾਲ ਕੀ ਆਪਣੀ, ਕਿਉਂਕਿ ਜਿਹੜਾ ਆਪਣਾ ਨੈਕ ਆ ਇਹਦਾ ਵੀ ਆਪਣੀ ਫਿਟਿੰਗ ਤੇ ਬਹੁਤ ਅਸਰ ਪੈਂਦਾ ਗਾ। ਜਦੋਂ ਵੀ ਆਪਾਂ ਗਲਾ ਬਣਾਉਣਾ, ਆਪਾਂ ਸੈਂਟਰ 'ਚ ਸਿਲਾਈ ਜ਼ਰੂਰ ਲਾਉਣੀ ਹੈ। ਦੇਖੋ ਆਪਾਂ ਸੈਂਟਰ 'ਚ ਸਿਲਾਈ ਲਾਉਣ ਤੋਂ ਬਾਅਦ ਹੁਣ ਆਪਣਾ ਗਲਾ ਜਿਹੜਾ ਕਿੱਧਰ ਨੂੰ ਮਰਜ਼ੀ ਆਪਾਂ ਇੱਦਾਂ ਕੱਪੜਾ ਹਿਲਾ ਲਓ, ਹਿੱਲੂਗਾ ਨਹੀਂ। ਹੁਣ ਆਪਾਂ ਬੇਫਿਕਰ ਹੋ ਕੇ ਨਾ ਇਹ 'ਤੇ ਸਿਲਾਈ ਲਾ ਸਕਦੇ ਹਾਂ। ਸਿਲਾਈ ਦੇ ਲਓ ਜੀ, ਐਦਾਂ ਨਾ ਮਤਲਬ ਕਿ ਐਂ ਵੀ ਸੈੱਟ ਕਰ ਲਓ ਵੀ ਕਈ ਵਾਰੀ ਨਾ ਆਪਣਾ ਜਿਹੜਾ ਆਹ ਵਾਲਾ ਕੱਪੜਾ ਐਦਾਂ ਇਕੱਠਾ ਹੋ ਜਾਂਦਾ ਗਾ। ਜੀ, ਆਪਣਾ ਗਲਾ ਹੋ ਗਿਆ ਅਟੈਚ। ਗਲਾ ਅਟੈਚ ਕਰਨ ਤੋਂ ਬਾਅਦ ਆਪਾਂ ਦੇਖੋ ਹੁਣ ਤੁਹਾਨੂੰ ਇਹ ਜਿਹੜਾ ਵਿੱਚ ਸੈਂਟਰ 'ਚ ਐਕਸਟਰਾ ਕੱਪੜਾ ਇਹਦੀ ਕਰਾਂਗੇ ਕਟਿੰਗ। ਦੇਖੋ ਕਟਿੰਗ ਕਰਨ ਤੋਂ ਪਹਿਲਾਂ ਨਾ ਆਪਾਂ ਜਿਹੜੀ ਆਹ ਵਾਲੀ ਸਿਲਾਈ ਲੱਗੀ ਹੋਈ ਆ, ਆਪਾਂ ਨੇ ਇਹ ਤੋਂ ਅੱਧਾ ਇੰਚ ਕੈਂਚੀ ਦੂਰ ਰੱਖਣੀ ਆ, ਜ਼ਿਆਦਾ ਨੇੜੇ ਨਹੀਂ ਲੈ ਕੇ ਆਉਣੀ। ਨਹੀਂ ਨਾ ਕਮੀਜ਼ ਸਟਿਚ ਕਰਨ ਤੋਂ ਬਾਅਦ ਜਦੋਂ ਆਪਾਂ ਜ਼ਿਆਦਾ ਨੇੜੇ ਕਟਿੰਗ ਕਰਦੇ ਆ ਨਾ, ਸਿਲਾਈ ਨਿਕਲ ਜਾਂਦੀ ਹੈ।
ਆ ਲਓ ਜੀ, ਛੋਟੇ ਛੋਟੇ ਕੱਟ ਜ਼ਰੂਰ ਲਗਾਉਣੇ ਆ ਆਪਾਂ ਸਾਰੇ ਗਲੇ ਤੇ। ਦੇਖੋ ਜੀ, ਹੁਣ ਨਾ ਆਪਾਂ ਇਸ ਤਰ੍ਹਾਂ ਗਲੇ ਨੂੰ ਕਰ ਲੈਣਾਗਾ ਸਿੱਧਾ। ਇਹ ਆ ਲਓ ਜੀ, ਸਿੱਧਾ ਕਰਨ ਤੋਂ ਬਾਅਦ ਆਪਾਂ ਇਹਦੇ ਉੱਪਰ ਪ੍ਰੈਸ ਕਰ ਲੈਣੀ ਆ। ਪ੍ਰੈਸ ਕਰਨ ਦੇ ਨਾਲ ਕੀ ਹੈ, ਜਿਹੜਾ ਆਪਣਾ ਗਲਾ ਗਾ ਉਹ ਬਿਲਕੁਲ ਦੇਖੋ, ਜਦੋਂ ਨਾ ਆਪਾਂ ਸਿਲਾਈ ਬੁਕਰਮ ਦੇ ਉੱਪਰ ਨਹੀਂ ਲਾਉਂਦੇ ਹੈਗੇ ਤਾਂ ਜਿਹੜਾ ਆਪਣਾ ਗਲਾ ਉਹ ਪੂਰੀ ਸਫਾਈ ਦੇ ਨਾਲ ਤਿਆਰ ਹੁੰਦਾ। ਦੇਖੋ ਜੀ, ਇਹ ਹੋ ਗਿਆ ਆਪਣਾ ਫਰੰਟ ਵਾਲਾ ਨੈਕ ਰੈਡੀ। ਹੁਣ ਆਪਾਂ ਤੁਹਾਨੂੰ ਬੈਕ ਵਾਲਾ ਨੈਕ ਰੈਡੀ ਕਰਕੇ ਦਿਖਾਉਣੇ ਆ। ਆਹ ਦੇਖੋ ਜੀ, ਆਪਣਾ ਪਿਛਲਾ ਗਲਾ ਗਾ, ਕਮੀਜ਼ ਦੇ ਸਿੱਧੇ ਪਾਸੇ ਆਹ ਵਾਲੀ ਦੇਖੋ ਆਪਾਂ ਇਦਾਂ ਫੋਲਡ ਕਰ ਲੈਣੀ ਆ। ਇਹ ਇਸ ਤਰ੍ਹਾਂ ਫੋਲਡ ਕਰਕੇ ਆਪਾਂ ਇੱਥੇ ਰੱਖਾਂਗੇ। ਆ ਦੇਖੋ, ਜਿਹੜਾ ਨਾ ਆਪਣੀ ਰੇਵ ਲੀਰ ਆ, ਇਹਨੂੰ ਆਪਾਂ ਖਿੱਚਣਾ ਨਹੀਂ ਹੈਗਾ, ਚਾਹੇ ਆਪਣੀ ਜੇ ਘਟਦੀ ਆ ਜੋੜ ਪਾ ਲਓ, ਖਿੱਚਣਾ ਨਹੀਂ। ਨੀਚੇ ਵਾਲੇ ਕੱਪੜੇ ਨੂੰ ਐਦਾਂ ਢਿੱਲਾ ਨਹੀਂ ਛੱਡਣਾ ਹੈਗਾ, ਨੀਚੇ ਵਾਲੇ ਕੱਪੜੇ ਨੂੰ ਖਿੱਚਣਾ ਨਹੀਂ ਹੈਗਾ, ਪਰ ਢਿੱਲਾ ਨਹੀਂ ਛੱਡਣਾ। ਜਿਹੜੀ ਰੇਵ ਲੀਰ ਹੈ ਆਪਾਂ ਢਿੱਲੀ ਛੱਡ ਕੇ ਲਾਉਣੀ ਆ, ਉਨੀ ਹੀ ਜਦੋਂ ਆਪਾਂ ਤਰਪਾਈ ਕਰਾਂਗੇ ਜੀ ਆਪਣੇ ਨੈਕ 'ਚ ਸਫਾਈ ਆਉਂਦੀ ਆ। ਦੇਖੋ, ਜਦੋਂ ਆਪਾਂ ਰੇਵ ਲੀਰ ਲਾਉਣੀ ਆ ਨਾ, ਆਪਾਂ ਇਹਨੂੰ ਐਦਾਂ ਨਹੀਂ ਕਰਨਾ, ਐਦਾਂ ਇਹਨੂੰ ਆਪਾਂ ਐਦਾਂ ਹੈ ਗੋਲ ਸ਼ੇਪ 'ਚ ਨੈਕ ਗੋਲ 'ਚ ਹੀ ਰੱਖਣਾਗਾ। ਇਹ ਆਹ ਵਾਲੇ ਕੱਪੜੇ ਨੂੰ ਆਪਾਂ ਦੇਖੋ ਜੀ ਇਸ ਤਰ੍ਹਾਂ ਆ ਦੇਖੋ, ਬਸ ਆਪਾਂ ਐਦਾਂ ਕੱਪੜਾ ਘੁਮਾਈ ਜਾਣਾ ਕਮੀਜ਼ ਵਾਲਾ, ਤੇ ਜਿਹੜੀ ਆਪਣੀ ਰੇਬ ਲੀਰ ਆ ਉਹਨੇ ਆਪੀ ਗੋਲ ਸ਼ੇਪ ਦੇ ਵਿੱਚ ਆ ਜਾਣਾ। ਆਪਾਂ ਜਿਹੜੀ ਰੇਵ ਲੀਰ ਲਾਉਣੇ ਆ ਨਾ, ਸਿਲਾਈ ਆਪਾਂ ਜ਼ਿਆਦਾ ਮੋਟੀ ਨਹੀਂ ਲਾਉਣੀ ਹੈਗੀ, ਜਿੰਨਾ ਆਪਾਂ ਨਾਪ 'ਚ ਦੱਸਿਆ ਸੀ ਓਨੀ ਓਨੀ ਹੀ ਲਾਉਣੀ ਆ। ਆ ਲਓ ਜੀ, ਆਪਣੀ ਰੇਵ ਲੀਰ ਲੱਗ ਗਈ। ਹੁਣ ਆਪਾਂ ਕੀ ਕਰਨਾ, ਆਹ ਵਾਲੇ ਕੱਪੜੇ ਨੂੰ ਐਦਾਂ ਫੋਲਡ ਕਰਕੇ, ਆਹ ਵਾਲੇ ਕੱਪੜੇ ਨੂੰ ਐਦਾਂ ਫੋਲਡ ਕਰਕੇ ਇਹਦੇ ਉੱਪਰ ਆਪਾਂ ਇੱਕ ਸਿਲਾਈ ਲਾ ਲੈਣੀ ਹੈ। ਸਿਲਾਈ ਤਾਂ ਲਾਉਣੀ ਆ, ਨਾਲੇ ਤਾਂ ਆਪਣੀ ਇਹ ਵਾਲੀ ਪੱਟੀ ਦੀ ਮਜ਼ਬੂਤੀ ਹੋ ਜਾਂਦੀ ਆ, ਉਧੜਦੀ ਨਹੀਂ ਹੈਗੀ। ਦੂਸਰੀ, ਜਦੋਂ ਆਪਾਂ ਤਰਪਾਈ ਕਰਨ ਖਾਤਰ ਫੋਲਡ ਕਰਾਂਗੇ ਤਾਂ ਆਪਣੇ ਆਪ ਜਿੱਥੇ ਸਿਲਾਈ ਲੱਗੀ ਹੋਊ ਉੱਥੋਂ ਫੋਲਡ ਹੋ ਜਾਊ। ਦੇਖੋ ਜੀ, ਜਿਹੜਾ ਨਾ ਆਹ ਵਾਲਾ ਕੱਪੜਾ, ਚਾਹੇ ਤਾਂ ਤੁਸੀਂ ਆਹ ਟੌਪ ਸਟਿਚ ਲਾਉਣ ਤੋਂ ਪਹਿਲਾਂ ਕੱਟ ਲਾ ਲਓ, ਆਹ ਜਿਹੜਾ ਕੱਪੜਾ ਨਾ ਇਹਦੇ ਉੱਤੇ ਆਪਾਂ ਛੋਟੇ ਛੋਟੇ ਕੱਟ ਲਗਾਉਣੇ ਹੁੰਦੇ ਨੇ। ਇਹਦੇ ਨਾਲ ਕੀ ਹੁੰਦਾ, ਤਰਪਾਈ ਦੇ ਵਿੱਚ ਜਦੋਂ ਆਪਾਂ ਕਰਦੇ ਹਾਂ ਤਾਂ ਕਮੀਜ਼ 'ਚ ਵਲ ਨਹੀਂ ਪੈਂਦੇ ਹੈਗੇ। ਸਿਲਾਈ ਤੋਂ ਦੂਰ ਰੱਖ ਕੇ ਲਾਉਣੇ ਨੇ। ਹੁਣ ਇਹ ਕੱਟ ਲਗਾਉਣ ਤੋਂ ਬਾਅਦ ਆਪਾਂ ਲਾਉਣੀ ਆ ਦੇਖੋ ਜੀ ਆਪਣੀ ਤੀਰੇ ਵਾਲੀ ਸਿਲਾਈ। ਤੀਰੇ ਵਾਲੀ ਸਿਲਾਈ ਦੇਖੋ ਆਪਾਂ ਗੁੰਮ ਸਿਲਾਈ ਲਾਵਾਂਗੇ। ਇਹ ਕਿਵੇਂ ਲਾਉਣੀ ਹੈਗੀ, ਇਹ ਤੁਹਾਨੂੰ ਦੱਸਦੇ ਆਂ। ਦੇਖੋ, ਸਭ ਤੋਂ ਪਹਿਲਾਂ ਨਾ ਦੇਖੋ, ਆ ਵੀ ਆਪਣਾ ਕਮੀਜ਼ ਦਾ ਸਿੱਧਾ ਪਾਸਾ ਆ, ਆਪਣਾ ਪਿਛਲੇ ਪੱਲੇ ਦਾ। ਜਿਹੜੇ ਸਿੱਧੇ ਪਾਸੇ ਨੇ, ਇਹਨਾਂ ਨੂੰ ਆਪਾਂ ਇਦਾਂ ਆਪਸ ਵਿੱਚ ਜੋੜਨਾ। ਜੋੜਨਾ ਕਿੱਦਾਂ? ਦੇਖੋ, ਜਿਹੜੀ ਆਹ ਵਾਲੀ ਸਿਲਾਈ ਹੈ ਆਪਣੀ ਨਾ ਤਰਪਾਈ ਵਾਲੀ, ਆਹ ਗਲਾ ਤਾਂ ਆਪਾਂ ਦੇਖੋ ਬਣਾ ਲਿਆ ਪੂਰਾ, ਵਿੱਚ ਨੂੰ ਫੋਲਡ ਕਰ ਲਿਆ ਪ੍ਰੈਸ ਦੇ ਨਾਲ। ਇਹਨੂੰ ਆਪਾਂ ਨਾ ਆਹ ਵਾਲੀ ਜਿਹੜੀ ਸਿਲਾਈ ਲੱਗੀ ਹੋਈ ਹੈ ਦੇਖੋ, ਇਹ ਆਹ ਵਾਲੀ ਇੱਥੇ ਰੱਖਣਾ, ਇਹ ਇਸ ਤਰ੍ਹਾਂ। ਆ ਦੇਖੋ, ਆਪਣਾ ਕੱਪੜਾ ਵੀ ਪੂਰਾ ਆ ਰਿਹਾ ਬਿਲਕੁਲ। ਜਦੋਂ ਨਾ ਤੁਸੀਂ ਗਲਾ ਰੈਡੀ ਕਰਦੇ ਹੁੰਦੇ ਹੋ, ਜਿੰਨਾ ਚੌੜਾਈ ਤੁਸੀਂ ਫਰੰਟ ਵਾਲੇ ਦੀ ਹੁੰਦੀ ਆ, ਉਦੋਂ ਅੱਧਾ ਇੰਚ ਘਟਾ ਕੇ ਤੁਸੀਂ ਬੈਕ ਵਾਲੇ ਦੀ ਕਟਿੰਗ ਕਰਿਆ ਕਰੋ। ਇਹ ਆ ਲਓ, ਇਸ ਤਰ੍ਹਾਂ ਆਪਾਂ ਸਿਲਾਈ ਲਾ ਲੈਣੀ ਆ। ਸਿਲਾਈ ਲਾਉਣੀ ਆ ਬਿਲਕੁਲ ਆਪਾਂ ਨਾਲ ਨਾਲ, ਪੈਰ ਪੈਰ ਤੇ ਸਿਲਾਈ ਲਾਉਣੀ ਆ ਵੀ ਬਿਲਕੁਲ ਨਾਲ ਨਾਲ ਲਾਈ ਆ। ਦੇਖੋ, ਇਹ ਇਸ ਤਰ੍ਹਾਂ। ਐਸੇ ਤਰ੍ਹਾਂ ਹੀ ਦੇਖੋ ਜੀ ਆਪਾਂ ਇੱਧਰ ਲਾ ਲੈਣੀ ਆ। ਆਹ ਆਪਣਾ ਫਰੰਟ ਵਾਲਾ ਗਲਾ ਗਾ ਤੇ ਆਹ ਗਾ ਦੇਖੋ ਜੀ ਆਪਣਾ ਬੈਕ ਵਾਲਾ ਗਲਾ। ਇਹ ਆਹ ਸਿਲਾਈ ਦੇ ਨਾਲ ਆਪਾਂ ਤਰਪਾਈ ਵਾਲਾ ਹਿੱਸਾ ਰੱਖਣਾ ਦੇਖੋ ਬਾਹਰ, ਤਰਪਾਈ ਵਾਲਾ ਹਿੱਸਾ ਰੱਖ ਕੇ ਬਾਹਰ। ਇੱਥੋਂ ਆਪਣੀ ਸਿਲਾਈ ਉੱਧੜ ਨਾ ਜਾਵੇ, ਹਲਕੀ ਜਿਹੀ ਆਪਾਂ ਡਬਲ ਕਰਕੇ ਫਿਰ ਧਾਗਾ ਕਟਿੰਗ ਕਰਾਂਗੇ। ਚਾਹੇ ਤਾਂ ਤੁਸੀਂ ਦੇਖੋ ਇਦਾਂ ਧਾਗੇ ਦੀ ਕਟਿੰਗ ਕਰ ਲਓ, ਚਾਹੇ ਬਿਨਾਂ ਕਟਿੰਗ ਕਰੇ। ਹੁਣ ਤੁਸੀਂ ਕੀ ਕਰਨਾ ਨਾ, ਹੁਣ ਆਪਾਂ ਕਮੀਜ਼ ਨੂੰ ਉਲਟ ਕਰਨਾ। ਉਲਟ ਮਤਲਬ ਆਪਾਂ ਪਾਸਾ ਚੇਂਜ ਕਰਨਾ, ਬਦਲਣਾ, ਇਹ ਇਸ ਤਰ੍ਹਾਂ। ਆ ਲਓ ਜੀ, ਆ ਹੋ ਗਿਆ ਆਪਣੀ ਕਮੀਜ਼ ਦਾ ਉਲਟਾ ਪਾਸਾ। ਆ ਦੇਖੋ, ਆ ਆਪਣਾ ਗਲਾ ਅਟੈਚ ਹੋਇਆ ਹੋਇਆ ਆ ਸੀ ਆਪਣਾ। ਇੰਨਾ ਆਪਾਂ ਜਿਹੜੀ ਰੇਵ ਲੀਰ ਲਾਈ ਆ ਦੋਵੇਂ ਪਾਸੇ, ਦੇਖੋ ਇੱਧਰ ਵੀ ਇੱਧਰ ਵੀ, ਇਹ ਆਪਾਂ ਬਾਹਰ ਰੱਖ ਕੇ ਫੇਰ ਆਹ ਵਾਲਾ ਫਰੰਟ ਵਾਲਾ ਪੱਲਾ ਰੱਖਿਆ। ਦੇਖੋ, ਨਾ ਹੀ ਆਪਣਾ ਫਰੰਟ ਵਾਲਾ ਪੱਲਾ ਤੇ ਬੈਕ ਪੱਲਾ ਵਧਿਆ ਘਟਿਆ। ਹੁਣ ਆਪਾਂ ਇਹਨੂੰ ਦੇਖੋ ਜੀ ਇਸ ਤਰ੍ਹਾਂ ਕਰ ਲੈਣਾ। ਇਸ ਤਰ੍ਹਾਂ ਕਰਕੇ ਸਿਲਾਈ ਆਪਾਂ ਲਾਉਣੀ ਸ਼ੁਰੂ ਕਰਾਂਗੇ, ਇਹ ਇਸ ਤਰ੍ਹਾਂ। ਸਿਲਾਈ ਉੱਧੜਦੀ ਨਹੀਂ ਹੈਗੀ ਫਿਰ ਕਾਰਨਰ ਤੋਂ। ਹੁਣ ਆ ਆਪਣਾ ਦੂਸਰਾ ਪੱਲਾ, ਇਹਦੇ ਉੱਤੇ ਆਪਾਂ ਨਾਲ ਹੀ ਸਿਲਾਈ ਲਾ ਦੇਣੀ ਆ। ਹੁਣ ਵੀ ਮਾੜਾ ਜਿਹਾ ਆਪਾਂ ਗੌਰ ਰੱਖਣੀ ਆ ਵੀ ਆਹ ਵਾਲਾ ਕੱਪੜਾ ਇਦਾਂ ਨਾ ਹੋ ਜੇ, ਆਹ ਤਰਪਾਈ ਵਾਲੇ ਨੂੰ ਆਪਾਂ ਬਾਹਰ ਹੀ ਰੱਖਣਾ। ਆ ਲਓ ਜੀ, ਦੇਖੋ, ਜਿਹੜੀਆਂ ਭੈਣਾਂ ਹੁੰਦੀਆਂ ਨੇ ਮੇਰੀਆਂ ਬੁਟੀਕ ਵਾਲੀਆਂ, ਉਹਨਾਂ ਕੋਲੇ ਇੰਟਰਲੌਕ ਕਰਨ ਵਾਲੀ ਮਸ਼ੀਨ ਹੁੰਦੀ ਹੈਗੀ, ਠੀਕ ਆ, ਉਹਨਾਂ ਕੋਲੇ ਸਹੂਲਤ ਹੁੰਦੀ ਹੈ। ਜਿਹੜੀਆਂ ਮੇਰੀਆਂ ਭੈਣਾਂ ਘਰੇ ਸੂਟ ਸਟਿਚ ਕਰਦੀਆਂ ਨੇ ਆਪਣੇ ਆਪਣੇ, ਉਹਨਾਂ ਕੋਲੇ ਦੇਖੋ ਜੀ ਇੱਥੋਂ ਅੰਡਰਲੌਕ ਕਰਨ ਵਾਲੀ ਮਸ਼ੀਨ ਨਹੀਂ ਹੁੰਦੀ। ਉਹਨਾਂ ਖਾਤਰ ਇਹ ਬੈਸਟ ਤਰੀਕਾ ਗਾ ਵੀ ਐਦਾਂ ਆਪਾਂ ਨਾ ਤੀਰੇ ਵਾਲੀ ਜਿਹੜੀ ਸਿਲਾਈ ਆਪਾਂ ਗੁੰਮ ਲਾ ਸਕਦੇ ਹਾਂ, ਆਪਣੇ ਧਾਗੇ ਲੁਕੋ ਸਕਦੇ ਆਂਗੇ, ਉਹ ਸਿਲਾਈ ਆਪਾਂ ਨੂੰ ਗੁੰਮ ਲਾਉਣੀ ਚਾਹੀਦੀ ਹੈ। ਦੇਖੋ, ਜਦੋਂ ਆਪਾਂ ਇਹ ਤੇ ਟਿੱਚ ਬਟਨ ਵਾਲੀ ਪੱਟੀ ਲਾਵਾਂਗੇ ਨਾ, ਤਾਂ ਵੀ ਆਪਾਂ ਨੂੰ ਕੋਈ ਵੀ ਪ੍ਰੋਬਲਮ ਨਹੀਂ ਆਊਗੀ, ਕੋਈ ਧਾਗੇ ਨਹੀਂ ਨਿਕਲਣਗੇ, ਕੋਈ ਆਪਣੀ ਟਿੱਚ ਬਟਨ ਵਾਲੀ ਪੱਟੀ ਖਰਾਬ ਨਹੀਂ ਹੋਊ। ਦੇਖੋ, ਹੁਣ ਆਹ ਇਦਾਂ ਗਲਾ ਬਣ ਗਿਆ ਆਪਣਾ। ਆ ਦੇਖੋ, ਆ ਹੋ ਗਿਆ ਨਾ ਬਹੁਤ ਸਫਾਈ ਦੇ ਨਾਲ। ਆਪਣਾ ਇੱਥੋਂ ਕੱਪੜਾ ਵੀ ਬਿਲਕੁਲ ਵੀ ਵਧਿਆ ਘਟਿਆ ਨਹੀਂ ਹੈਗਾ। ਇਧਰੋਂ ਦੇਖੋ ਜੀ, ਤੀਰੇ ਵਾਲੀ ਸਿਲਾਈ ਆਪਣੀ ਕਿੰਨੀ ਸਫਾਈ ਦੇ ਨਾਲ ਲੱਗੀ ਆ। ਐਸੇ ਤਰ੍ਹਾਂ ਹੀ ਇਧਰੋਂ, ਠੀਕ ਹੈ ਜੀ। ਹੁਣ ਜਦੋਂ ਆਪਾਂ ਤਰਪਾਈ ਕਰਨੀ ਆ, ਦੇਖੋ ਤਰਪਾਈ ਇੱਧਰ ਤਾਂ ਆਟੋਮੈਟਿਕ ਆਪਣੇ ਆ ਗਲਾ ਆਪਾਂ ਅੰਦਰ ਨੂੰ ਪ੍ਰੈਸ ਕਰਕੇ ਕਰ ਲਿਆ, ਇੱਥੇ ਹੋ ਜਾਣੀ ਆ। ਆਹ ਵਾਲਾ ਹਿੱਸਾ ਜਿਹੜਾ ਇਹਨੂੰ ਆਪਾਂ ਪਿਛਲੇ ਪਾਸੇ ਰੱਖਣਾ, ਇਸ ਤਰ੍ਹਾਂ ਪਿਛਲੇ ਪਾਸੇ ਰੱਖ ਕੇ ਆਹ ਜਿਹੜਾ ਕੋਈ ਐਕਸਟਰਾ ਇੱਥੋਂ ਹਲਕਾ ਜਿਹਾ ਕੱਪੜਾ ਤੁਸੀਂ ਇਹਦੀ ਕਟਿੰਗ ਕਰ ਸਕਦੇ ਹੋ ਵੀ ਇਹ ਨਾ ਇੱਥੋਂ ਕਈ ਵਾਰੀ ਚੁਭਣ ਲੱਗ ਜਾਂਦਾ ਜਦੋਂ ਜ਼ਿਆਦਾ ਕੱਪੜਾ ਇਕੱਠਾ ਹੋਵੇ। ਐਦਾਂ ਰੱਖ ਕੇ ਐਦਾਂ ਫੋਲਡ ਕਰਨਾ। ਦੇਖੋ, ਆਹ ਦੇਖੋ, ਐਦਾਂ ਹੋ ਜਾਣੀ ਆ ਆਪਣੀ ਆ ਪਿਛਲੇ ਬੈਕ ਨੈਕ ਤੇ ਤਰਪਾਈ, ਠੀਕ ਹੈ ਜੀ। ਇੱਥੇ ਫਰੰਟ ਵਾਲੇ ਤੇ ਆਹ ਦੇਖੋ, ਆਪਣੇ ਇੱਥੇ ਨਾ ਬਹੁਤ ਹੀ ਸਫਾਈ ਦੇ ਨਾਲ ਹੋਇਆ, ਇੱਥੋਂ ਆਪਣਾ ਆਹ ਚੀਜ਼ ਰੈਡੀ ਹੋਈ ਹੈਗੀ। ਜਦੋਂ ਆਪਾਂ ਕਮੀਜ਼ ਪਾਉਣੇ ਆ, ਕੋਈ ਆਪਣੇ ਗਲੇ ਤੇ ਇੱਧਰ ਧਾਗੇ ਨਹੀਂ ਦਿਖਣਗੇ। ਇਸ ਤਰ੍ਹਾਂ ਦੇਖੋ ਜੀ, ਆਪਣੇ ਗਲੇ ਬਣ ਜਾਂਦੇ ਨੇ। ਆ ਲਓ ਜੀ, ਇਸ ਤਰ੍ਹਾਂ ਆਪਣਾ ਫਰੰਟ ਵਾਲਾ ਤੇ ਬੈਕ ਨੈਕ ਰੈਡੀ ਹੋ ਜਾਂਦਾ। ਇਸ ਤਰ੍ਹਾਂ ਲਾ ਸਕਦੇ ਆਂਗੇ ਆਪਾਂ ਰੇਵ ਲੀਰ। ਇਹ ਮੇਰੀਆਂ ਭੈਣਾਂ ਦੇ ਬਹੁਤ ਮੈਸੇਜ ਆ ਰਹੇ ਸੀ ਵੀ ਸਾਡਾ ਕੱਪੜਾ ਵੱਧ ਘੱਟ ਜਾਂਦਾ ਗਾ, ਸਾਨੂੰ ਗਲਾ ਬਣਾਉਣ 'ਚ ਬਹੁਤ ਪ੍ਰੋਬਲਮ ਆਉਂਦੀ ਹੈਗੀ। ਦੇਖੋ, ਇਹੀ ਇਹਦਾ ਸੋਲਿਊਸ਼ਨ ਆਗਾ। ਜਿੰਨੀ ਤੁਹਾਡੀ ਚੌੜਾਈ ਆ ਫਰੰਟ ਵਾਲੇ ਗਲੇ ਦੀ, 6 ਇੰਚ ਆ, 6.5 ਇੰਚ ਆ, ਕਿਉਂਕਿ ਹਰ ਇੱਕ ਭੈਣ ਦੀ ਆਪੋ ਆਪਣੀ ਚੁਆਇਸ ਹੁੰਦੀ ਆ ਨੈਕ ਦੀ ਚੌੜਾਈ ਪਾਉਣ ਦੀ। ਵੈਸੇ ਜਿਹੜੇ ਰੈਡੀਮੇਡ ਗਲੇ ਨੇ ਉਹ ਇੱਕ ਦੋ ਨਾਪਾਂ 'ਚ ਹੀ ਆਉਂਦੇ ਨੇ, ਕੋਈ ਵੀ ਪਾ ਲਓ ਜਿਹੜਾ ਤੁਹਾਨੂੰ ਸਹੀ ਰਹਿੰਦਾ। ਬਸ ਉਹਨੂੰ ਨਾਪ ਕੇ ਦੇਖ ਲਓ, ਉਹਦੇ ਨਾਲੋਂ ਜਿਹੜਾ ਕੱਪੜਾ ਇੰਨਾ ਇੰਨਾ ਬਾਹਰ ਆ, ਦੇਖੋ ਜਿੱਥੇ ਆ ਸਿਲਾਈ ਲੱਗੀ ਹੋਈ ਆ, ਬੈਕ ਵਾਲਾ ਨੈਕ ਉਦੋਂ ਬਸ ਅੱਧਾ ਇੰਚ ਲਾ ਲਓ, ਅੱਧੇ ਤੋਂ ਥੋੜਾ ਜਿਹਾ ਘੱਟ ਲੈ ਲਓ, ਘੱਟ ਰੱਖ ਕੇ ਕਟਿੰਗ ਕਰਨੀ ਆ, ਕਿਉਂਕਿ ਫਿਰ ਜਦੋਂ ਆਹ ਵਾਲੀ ਸਿਲਾਈ ਵੱਜ ਜਾਂਦੀ ਆ, ਉਹਨੇ ਫਰੰਟ ਵਾਲੇ ਨੈਕ ਦੇ ਬਰਾਬਰ ਆਪਣੇ ਆਪ ਆ ਜਾਣਾ। ਜੇ ਤੁਹਾਨੂੰ ਆਪਣੀ ਅੱਜ ਵਾਲੀ ਵੀਡੀਓ ਵਧੀਆ ਲੱਗੀ ਹੋਵੇ, ਤੁਹਾਡੀਆਂ ਮੇਰੀਆਂ ਭੈਣਾਂ ਦੀ ਜਿਹੜੀ ਪ੍ਰੋਬਲਮ ਸੀ ਉਹ ਦੂਰ ਹੋ ਗਈ ਹੋਵੇ, ਤਾਂ ਪਲੀਜ਼ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।